ਬਟਾਲਾ 'ਚ ਸਮਾਜ ਸੇਵੀ ਸੰਸਥਾ ਰੇਲਵੇ ਸਟੇਸ਼ਨ ਤੇ ਰੇਲ ਯਾਤਰੀਆਂ ਨੂੰ ਪਾਣੀ ਪਿਲਾਉਣ ਦੀ ਵੱਡੀ ਸੇਵਾ ਕਰ ਰਹੀ ਹੈ। ਸੰਸਥਾ ਦੇ ਮੈਂਬਰ ਹਰ ਰੋਜ਼ ਰੇਲਵੇ ਸਟੇਸ਼ਨ ਬਟਾਲਾ ਤੇ ਆਉਣ ਜਾਣ ਵਾਲੀਆਂ ਰੇਲਾਂ 'ਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਠੰਡਾ ਪਾਣੀ ਪਿਲਾਉਂਦੀਆਂ ਹਨ। ਇਸ ਤੋਂ ਇਲਾਵਾ ਯਾਤਰੀਆਂ ਨੂੰ ਰੇਲ ਗੱਡੀ ਦੇ ਅੰਦਰ ਹੀ ਬੋਤਲਾਂ 'ਚ ਪਾਣੀ ਭਰ ਕੇ ਮੁਹੱਈਆ ਵੀ ਕਰਵਾਉਂਦੀਆਂ ਹਨ।
ਬੋਤਲ ਭਰ ਦੋ। ਜਲਦੀ ਜਲਦੀ।
ਠੰਡਾ ਪਾਣੀ ਪੀਓ ਜੀ, ਠੰਡੇ ਪਾਣੀ ਦੀ ਬੋਤਲ ਭਰਵਾਓ ਜੀ।
ਜਿਵੇਂ ਕਿ ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਆ ਗਿਆ, ਗਰਮੀ ਬਹੁਤ ਤੇਜ਼ ਹੋ ਗਈ ਹੈ ਤੇ ਅਸੀਂ ਸਾਰੇ ਮੈਂਬਰ ਦ੍ਰਿਸ਼ਟੀ ਕਲੱਬ ਵੱਲੋਂ ਆਏ ਹਾਂ। ਸਾਡੇ ਭਨੋਟ ਸਾਹਿਬ, ਠਾਕਰ ਜੀ, ਟਿੰਕੂ ਭਾਜੀ, ਬੱਬੂ ਭਾ, ਸਾਡੇ ਪ੍ਰਧਾਨ ਰਮਨ ਗੁਪਤਾ ਜੀ ਤੇ ਆਲ ਮੈਂਬਰ ਸਾਰੇ ਅਸੀਂ ਇੱਥੇ ਸਹਾਰਾ ਕਲੱਬ ਵੱਲੋਂ ਸਾਨੂੰ ਕਾਦ ਸਾਹਿਬ ਜੀ ਨੇ ਬੁਲਾਇਆ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਨੂੰ ਇਹ ਬਹੁਤ ਵਧੀਆ ਮੌਕਾ ਮਿਲਿਆ ਸੇਵਾ ਕਰਨ ਦਾ ਕਿ ਅਸੀਂ ਪਬਲਿਕ ਨੂੰ ਜਿਹੜੀ ਪਿਆਸੀ ਨੇ, ਜਿਨ੍ਹਾਂ ਨੂੰ ਬਹੁਤ ਪਿਆਸ ਲੱਗੀ ਹੈ ਜਾਂ ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਪਾਣੀ ਪਿਆਉਂਦੇ ਹਾਂ ਤੇ ਸਾਨੂੰ ਇਹ ਸੇਵਾ ਕਰਕੇ ਬਹੁਤ ਹੀ ਅੱਛਾ ਲੱਗਦਾ, ਸਾਡੇ ਦਿਲ ਨੂੰ ਇੱਕ ਸਕੂਨ ਜਿਹਾ ਮਿਲਦਾ ਜੀ।
ਸਰ, ਜਿਹੜੀ ਟ੍ਰੇਨ ਹੈ, ਟ੍ਰੇਨ 1-2 ਮਿੰਟ ਖਲੋਂਦੀ ਹੈ, ਪਰ ਉਹਦੇ ਵਿੱਚ ਜਿਹੜੇ ਲੋਕ ਨਹੀਂ ਪਾਣੀ ਲੈ ਸਕਦੇ ਬਾਹਰ ਆਣ ਕੇ, ਪਰ ਉਹਨਾਂ ਨੂੰ ਜਿਹੜਾ ਅੰਦਰ ਹੀ ਪਾਣੀ ਪ੍ਰੋਵਾਈਡ ਕਰ ਦਿੰਦੇ, ਇਹਨੂੰ ਕਿੱਦਾਂ ਦਾ ਉਪਰਾਲਾ?
ਹਾਂਜੀ ਹਾਂਜੀ, ਇਸ ਤਰ੍ਹਾਂ ਦਾ ਉਪਰਾਲਾ ਜੀ ਇੱਦਾਂ ਕਿ ਆਪਾਂ ਜਿਸ ਤਰ੍ਹਾਂ ਟੀਮ ਇਕੱਠੀ ਹੋਈ ਹੈ, ਇਹ ਜਿਹੜਾ ਵਰਕ ਹੈ ਟੀਮ ਨਾਲ ਹੀ ਹੁੰਦਾ ਜੀ। ਠੀਕ ਹੈ ਜੀ, ਟ੍ਰੇਨ ਦੇ ਜਿਸ ਤਰ੍ਹਾਂ ਪੰਜ ਕੰਪਾਰਟਮੈਂਟ ਨੇ ਤੇ ਸਭ ਪਬਲਿਕ ਨੂੰ ਅਸੀਂ ਪ੍ਰੋਵਾਈਡ ਕਰਦੇ ਹਾਂ। ਅੰਦਰ ਜਾ ਕੇ ਤਿੰਨ ਤਿੰਨ ਚਾਰ ਚਾਰ ਮੈਂਬਰ ਹੁੰਦੇ ਆ ਇੱਕ ਕੰਪਾਰਟਮੈਂਟ 'ਚ, ਜਾ ਕੇ ਉਹਨਾਂ ਦੀਆਂ ਬੋਟਲਸ ਭਰਦੇ ਹਾਂ ਤੇ ਸਭ ਨੂੰ ਅਸੀਂ ਠੰਡਾ ਜਲ ਪ੍ਰੋਵਾਈਡ ਕਰਾਉਂਦੇ ਹਾਂ ਜੀ।
ਕਿਉਂਕਿ ਕਿਸੇ ਵੇਲੇ ਜਿਹੜੇ ਲੋਕ ਆ, ਮੁਸਾਫਿਰ ਆ, ਉਤਰਦੇ ਆ ਤੇ ਕੋਈ ਰਹਿ ਵੀ ਜਾਂਦਾ, ਕਿਸੇ ਬੱਚੇ ਵੀ ਹੁੰਦੇ ਆ। ਹਾਂ, ਉਹ ਉਸ ਚੀਜ਼ ਦਾ ਫਾਇਦਾ ਬਹੁਤ ਜ਼ਿਆਦਾ ਮਿਲਦਾ ਕਿਉਂਕਿ ਪਾਣੀ ਉਹਨਾਂ ਨੂੰ ਉੱਥੇ ਬੈਠੇ ਮਿਲ ਜਾਂਦਾ।
ਬਿਲਕੁਲ ਜੀ, ਦੇਖੋ ਇਹ ਚੀਜ਼ ਇਸ ਤਰ੍ਹਾਂ ਦੀ ਹੈ, ਜਲ ਪਾਣੀ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਅੰਦਰ ਦੀ ਇਨਸਾਨ ਦੀ ਤ੍ਰਿਸ਼ਨਾ ਇੰਨੀ ਕੁ ਪੂਰੀ ਹੋ ਜਾਂਦੀ ਹੈ, ਜਦੋਂ ਪੀਂਦਾ ਜਲ ਤੇ ਉਹਦਾ ਅੰਗ ਅੰਗ ਰੋਮ ਰੋਮ ਜਾਗ ਉੱਠਦਾ ਤੇ ਜਦੋਂ ਉਹਨੂੰ ਬੈਠੇ ਜਲ ਮਿਲਦਾ ਤੇ ਉਹਦੀ ਖੁਸ਼ੀ ਦੇਖੋ ਕਿੰਨੀ ਹੋਏਗੀ।
ਲੱਗਦਾ ਨਹੀਂ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ?
ਬਿਲਕੁਲ ਜੀ।
ਚਾਹੀਏ ਨਹੀਂ ਹੁੰਦਾ ਕੁਛ।
ਨਹੀਂ, ਬਿਲਕੁਲ ਜੀ, ਦੇਖੋ ਕਾਦ ਸਾਹਿਬ ਤਾਂ ਬੜੇ ਪੁਰਾਣੇ, ਸਹਾਰਾ ਕਲੱਬ ਵਾਲੇ ਬਹੁਤ ਪੁਰਾਣੇ ਲੱਗੇ ਦੇ ਨੇ। ਸਾਨੂੰ ਹਮੇਸ਼ਾ ਹੀ ਮੌਕਾ ਮਿਲਦਾ ਇੱਥੇ। ਅਸੀਂ ਹਰ ਵਾਰੀ ਹਰ ਸਾਲ ਗਰਮੀਆਂ 'ਚ ਆਉਂਦੇ ਹਾਂ ਔਰ ਸਾਨੂੰ ਵੀ ਬੜਾ ਸਕੂਨ ਮਿਲਦਾ ਜੀ, ਸਾਡੇ ਸਾਰੇ ਕਲੱਬ ਮੈਂਬਰਸ ਨੂੰ, ਸਾਨੂੰ ਬਹੁਤ ਮਜ਼ਾ ਆਉਂਦਾ ਸੇਵਾ ਕਰਕੇ।
ਹਾਂ, ਬੋਲੋ।
ਮੈਂ ਜੀ ਦਵਿੰਦਰ ਭਨੋਟ, ਦ੍ਰਿਸ਼ਟੀ ਕਲੱਬ ਤੋਂ।
ਅੱਜ ਤੁਸੀਂ ਸਟੇਸ਼ਨ ਤੇ ਆਏ ਹੋ, ਕਿਸ ਕਾਰਨ ਆਏ ਹੋ, ਕੀ ਕਰਨਾ ਹੈ?
ਇੱਥੇ ਜੀ ਕਾਦ ਸਾਹਿਬ ਦੇ ਜਿਹੜਾ ਇੱਕ ਸੇਵਾ ਦਾ ਕੰਮ ਸ਼ੁਰੂ ਕੀਤਾ ਦਾ ਪਾਣੀ ਦਾ, ਗੱਡੀਆਂ 'ਚ ਪਾਣੀ ਭਰਨ ਦਾ, ਉਹਦੇ ਵਾਸਤੇ ਅਸੀਂ ਅੱਜ ਸੇਵਾ 'ਚ ਹਿੱਸਾ ਲੈਣ ਲਈ ਆਏ ਹਾਂ।
ਕਿੱਦਾਂ ਦਾ ਉਪਰਾਲਾ ਲੱਗਦਾ?
ਬਹੁਤ ਅੱਛਾ ਉਪਰਾਲਾ ਜੀ, ਖਾਸ ਕਰਕੇ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਯਾਤਰੀ ਆਉਂਦੇ ਨੇ, ਬਹੁਤ ਸਭ ਨੂੰ ਪਿਆਸ ਲੱਗੀ ਹੁੰਦੀ ਹੈ, ਸਭ ਨੂੰ ਅਸੀਂ ਪਾਣੀ ਵੀ ਦਿੰਦੇ ਹਾਂ, ਬੋਤਲਾਂ ਵੀ ਭਰ ਕੇ ਦਿੰਦੇ ਹਾਂ, ਤਾਂ ਕਿ ਸਾਰੇ ਤਾਂ ਯਾਤਰੀ ਬਾਹਰ ਆ ਨਹੀਂ ਸਕਦੇ ਤੇ ਉਹਨਾਂ ਨੂੰ ਕੰਪਾਰਟਮੈਂਟ ਦੇ ਵਿੱਚ ਸਪਲਾਈ ਕਰਦੇ ਹਾਂ।
ਲੱਗਦਾ ਨਹੀਂ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ?
ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੇ ਲੋਕ ਨੇ ਜਿਸ ਵੇਲੇ ਇੰਨੀ ਗਰਮੀ 'ਚ ਸਫ਼ਰ ਕਰਦੇ ਨੇ, ਉਹ ਮਤਲਬ ਕਿ ਪਿਆਸ ਜਿਹੜੀ ਉਹਨਾਂ ਦੀ ਬੁਝਾਉਣੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ।
ਜਿਹੜੀ ਸਹਾਰਾ ਕਲੱਬ ਵੱਲੋਂ ਕੱਲੇ ਬੜਾ ਸਟੇਸ਼ਨ ਤੇ ਵੀ, ਬਟਾਲਾ ਤੇ ਹੋਰ ਵੀ ਜਗ੍ਹਾ ਦੇ ਵਿੱਚ ਜਿਹੜਾ ਪਾਣੀ?
ਬਹੁਤ ਜਗ੍ਹਾ ਤੇ ਜੀ, ਬੱਸ ਸਟੈਂਡ ਤੇ ਵੀ ਲਾਉਂਦੇ ਨੇ, ਹੋਰ ਵੀ ਕਈ ਵਾਰੀ ਕਈ ਜਗ੍ਹਾ ਤੇ ਲਾਉਂਦੇ ਨੇ, ਛਬੀਲਾਂ ਵੀ ਲਾਉਂਦੇ ਨੇ।
ਭਾਜੀ, ਕੀ ਨਾਮ ਤੁਹਾਡਾ?
ਹਾਂਜੀ ਸਰ।
ਮੈਂ ਸ਼ਿਵਲਾਲ ਸ਼ਰਮਾ, ਛਬੀਲ ਇੰਚਾਰਜ, ਸਹਾਰਾ ਕਲੱਬ ਬਟਾਲਾ।
ਸਰ, ਇਹ ਮਨ ਚ ਕਦੋਂ ਆਇਆ ਵੀ ਆਪਾਂ ਟ੍ਰੇਨਾਂ ਦੀ ਛਬੀਲ ਲਈ?
ਇਹ ਲਗਭਗ 20 ਸਾਲ ਹੋ ਗਏ ਨੇ। ਇੱਕ ਬੱਸ ਵਿੱਚ ਬੱਚਾ ਤਿਹਾਇਆ ਸੀ, ਵਿਲਕਦਾ ਸੀ ਅਤੇ ਉਹਨੂੰ ਪਾਣੀ ਨਹੀਂ ਸੀ ਮਿਲ ਰਿਹਾ। ਉਹ ਕਾ ਸਾਹਿਬ ਨੇ ਆ ਕੇ ਅਤੇ ਇਹ 'ਤੇ ਵਿਚਾਰ ਕੀਤਾ ਅਤੇ ਉਦੋਂ ਤੋਂ ਇਹ ਸ਼ੁਰੂ ਕੀਤਾ ਕੰਮ।
ਸਰ, ਕਿੱਥੇ ਕਿੱਥੇ ਪਾਣੀ ਲਗਾਇਆ ਗਿਆ ਤੁਹਾਡੇ ਬਟਾਲੇ ਵੱਲੋਂ?
ਬਟਾਲੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਹੋਰ ਵੀ ਜਦੋਂ ਕਿਤੇ ਲੋੜ ਹੁੰਦੀ ਹੈ ਕਿ ਵੱਡੇ ਫੰਕਸ਼ਨ 'ਤੇ, ਅਤੇ ਸਾਡੇ ਕੋਲ ਗੱਡੀ ਹੈ, ਉਹ ਗੱਡੀ ਮੁਹੱਈਆ ਅਸੀਂ ਕਰਾਉਂਦੇ ਹਾਂ।
ਬਟਾਲਾ ਦੀ ਹੋਰ ਵੀ ਐਨਜੀਓ ਤੁਹਾਡਾ ਸਾਥ ਦਿੰਦੀਆਂ ਆਣ ਕੇ, ਇਸ ਤਰ੍ਹਾਂ ਪਾਣੀ ਵਰਤਾਉਂਦੇ ਇੱਥੇ, ਅੱਜ ਵੀ ਕੋਈ ਐਨਜੀਓ ਹੈ ਨਾਲ ਆਈ ਹੈ?
ਹਾਂਜੀ, ਸਾਡੇ ਨਾਲ ਅੱਜ ਦ੍ਰਿਸ਼ਟੀ ਕਲੱਬ ਨੇ ਸਹਿਯੋਗ ਕੀਤਾ। ਇਸ ਤਰ੍ਹਾਂ ਕਰਕੇ ਅਲੱਗ ਅਲੱਗ ਕਲੱਬ ਜਿਹੜੀਆਂ ਨੇ ਉਹ ਸਹਿਯੋਗ ਕਰਦੀਆਂ ਰਹਿੰਦੀਆਂ ਨੇ।
ਸਰ,
ਸਰ, ਇਹ ਜਿਹੜਾ ਪਾਣੀ ਆ, ਪਾਣੀ ਜਿਹੜਾ ਗਲਾਸਾਂ 'ਚ ਦਿੱਤਾ ਜਾਂਦਾ ਕਿ ਲੋਕਾਂ ਦੀਆਂ ਬੋਤਲਾਂ ਵੀ ਭਰੀਆਂ ਜਾਂਦੀਆਂ?
ਬੋਤਲਾਂ ਵੀ ਭਰੀਆਂ ਜਾਂਦੀਆਂ, ਗਲਾਸਾਂ 'ਚ ਵੀ, ਪੀਣ ਲਈ ਗਲਾਸਾਂ 'ਚ ਦਿੱਤਾ ਜਾਂਦਾ ਅਤੇ ਜਿਹਦੇ ਕੋਲ ਬੋਤਲ ਆ ਉਹਦੀ ਬੋਤਲ ਵੀ ਭਰੀ ਜਾਂਦੀ ਹੈ।
ਕਿਉਂਕਿ ਕੋਈ ਲੇਡੀਜ਼ ਨਹੀਂ ਉਤਰ ਸਕਦੀਆਂ ਟ੍ਰੇਨਾਂ 'ਚ, ਫਿਰ ਉਹਨਾਂ ਨੂੰ ਪਾਣੀ?
ਹਾਂ, ਉਹਦੇ ਗੱਡੀ ਦੇ ਵਿੱਚ ਜਾ ਕੇ ਉਹਨੂੰ ਮੁਹੱਈਆ ਕੀਤਾ ਜਾਂਦਾ ਪਾਣੀ।
ਸਰ, ਕਿੰਨੀ ਕੁ ਰਾਹਤ ਮਹਿਸੂਸ ਮਿਲਦੀ ਹੈ ਯਾਤਰੀਆਂ ਨੂੰ ਪਾਣੀ ਪਿਲਾ ਕੇ?
ਇਹ ਯਾਤਰੀ ਦੱਸ ਸਕਦੇ ਜੀ ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈ।
ਤੁਹਾਡੇ ਆਪਣੇ ਮਨ 'ਚ ਕੀ ਵਿਚਾਰ ਆਉਂਦੇ ਨੇ ਜਦੋਂ ਯਾਤਰੀਆਂ ਨੂੰ ਪਾਣੀ ਪਿਲਾਉਂਦੇ ਹੋ?
ਬਹੁਤ ਇਸ ਗਰਮੀ ਦੇ ਮੌਸਮ ਵਿੱਚ ਉਹ ਬਹੁਤ ਵਧੀਆ ਫੀਲ ਕਰਦੇ ਨੇ ਜੇ ਉਹਨਾਂ ਨੂੰ ਪਾਣੀ ਮਿਲਦਾ।
ਕਿਉਂਕਿ ਬੜੀ ਵੱਡੀ ਸੇਵਾ ਵਾ ਜੀ।
ਕਿਉਂਕਿ ਹੋਰ ਕਿਤੇ ਇਹ ਪ੍ਰੋਜੈਕਟ ਜਿਹੜਾ ਆ ਹੋਰ ਕਿਸੇ ਵੀ ਸਟੇਸ਼ਨ 'ਤੇ ਨਹੀਂ ਗਾ। ਜਦੋਂ ਜੰਮੂ ਤੋਂ ਗੱਡੀ ਆਉਂਦੀ ਹੈ ਸ਼ਾਮ ਨੂੰ ਅਤੇ ਉਹ ਲੋਕ ਆ ਕੇ ਦੱਸਦੇ ਨੇ ਕਿ ਇਹ ਉਹ ਵਾਹਿਦ ਇੱਕ ਸਟੇਸ਼ਨ ਆ ਬਟਾਲਾ ਜਿੱਥੇ ਸਾਨੂੰ ਪਾਣੀ ਜਿਹੜਾ ਮਿਲਦਾ।
ਸਰ, ਤੁਹਾਡੀ
ਸੋਚਣੀ ਤਾਂ ਇੱਕ ਹੀ ਹੈ ਨਾ, ਸੋਚਣੀ ਮਾਟੋ ਇੱਕ ਆ ਕਿ ਪਾਣੀ ਪਿਆਉਣਾ ਹੈ। ਇਹਦੇ ਵਿੱਚ ਨੌਕਰੀ ਜਾਂ ਕੋਈ ਬਿਜ਼ਨਸ ਦਾ ਕੋਈ ਸਵਾਲ ਨਹੀਂ ਗਾ। ਹਰ ਜਿਹੜਾ ਸੇਵਾਦਾਰ ਆ ਉਹਦੇ ਮਨ 'ਚ ਉਹਦੇ ਇਹੋ ਹੀ ਹੈ ਕਿ ਮੈਂ ਪਾਣੀ ਪਿਆਉਣਾ ਹੈ ਅਤੇ ਪਾਣੀ ਪਿਆਉਣਾ ਹੈ।
ਸਰ, ਤੁਸੀਂ ਇੰਚਾਰਜ ਹੋ, ਤੁਹਾਡੀ ਅਗਵਾਈ ਹੇਠ ਇਹ ਪਾਣੀ ਦੀ ਛਬੀਲ ਜਿਹੜੀ ਚੱਲਦੀ ਹੈ। ਮੈਂਬਰਾਂ ਦਾ ਕਿਵੇਂ ਧੰਨਵਾਦ ਕਰਦੇ ਹੋ ਜਿਹੜੇ ਤੁਹਾਡੇ ਇੱਥੇ ਪਹੁੰਚ ਕੇ ਤੁਹਾਡੀ ਇਸ ਜਿਹੜੀ ਸ਼ੁਰੂ ਕੀਤੀ ਹੋਈ ਮੁਹਿੰਮ ਉਸ ਨੂੰ ਤੁਹਾਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ?
ਮੈਂਬਰ ਪੂਰਾ ਸਹਿਯੋਗ ਕਰਦੇ ਨੇ।
ਸਰ, ਇੱਥੇ ਕਿੰਨੇ ਤੋਂ ਕਿੰਨੇ ਵਜੇ ਤੱਕ ਪਾਣੀ ਵਰਤਾਇਆ ਜਾਂਦਾ?
ਅਤੇ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ। ਲਾਸਟ ਮੂਰੀ, ਟਾਟਾ ਮੂਰੀ ਗੱਡੀ ਜਿਹੜੀ ਆ ਉਹਨੂੰ ਲੰਘਾਈਦਾ ਹੈ।
ਕਿੰਨੀਆਂ ਟ੍ਰੇਨਾਂ ਪਾਸ ਹੋ ਜਾਂਦੀਆਂ ਰੋਜ਼ਾਨਾ ਜਿਹਨਾਂ ਨੂੰ ਪਿਆਸ ਹੈ?
ਰੋਜ਼ਾਨਾ 15-16 ਟ੍ਰੇਨਾਂ ਜਿਹੜੀਆਂ ਨੇ ਉਹ ਪਾਸ ਹੁੰਦੀਆਂ ਨੇ ਦਿਨ 'ਚ।